ਵੀ ਪੁੱਤਾਂ ਤੇਰਾ ਘਰ ਵੰਡਣਾ, ਧੀਆਂ ਵੰਡਣਾ ਹੈ ਦੁੱਖ ਸੁੱਖ ਤੇਰਾ। ਬਈ ਪੁੱਤਾਂ ਤੇਰਾ ਘਰ ਵੰਡਣਾ, ਧੀਆਂ ਵੰਡਣਾ ਹੈ ਦੁੱਖ ਸੁੱਖ ਤੇਰਾ। ਬਹੁਤ ਲੰਮੇ ਜ਼ਮਾਨੇ ਚੱਲ ਚੁੱਕਿਆ, ਪਰ ਨਹੀਂ, ਪੰਜਾਬੀ ਹੈ ਨਾ ਸਲਵਾਰ ਸੂਟ ਅਤੇ ਬਾਕੀ ਸਾਰਾ ਜਿਹੜਾ Punjab ਆ ਉਹ ਪੂਰਾ ਭਰਿਆ ਰਹੇ। ਟੋਪ ਟੂਪ ਇੰਨੇ ਪਸੰਦ ਨਹੀਂ ਹੈਗੀ, ਕਿਉਂਕਿ ਮੈਮ ਜਿਹੜੀ ਪੰਜਾਬੀ ਕੁੜੀ ਹੁੰਦੀ ਆ, ਉਹ ਜਿਹੜਾ ਆਪਣਾ ਪੂਰਾ ਵਤਨ ਆ ਉਹਨੂੰ ਢੱਕ ਕੇ ਰੱਖਦੀ ਹੁੰਦੀ ਹੈ ਜੀ। ਤੁਹਾਡੀ ਕੁੜੀ ਹੈ ਨਾ ਬੋਲੀਆਂ ਪਾਉਂਦੀ ਆ, ਬਹੁਤ ਸੋਹਣੀ ਲੱਗਦੀ ਆ। ਉਦੋਂ ਮੈਮ ਨਾ ਇੱਕ ਅਲੱਗ ਜਿਹੀ ਫੀਲਿੰਗ ਆਉਂਦੀ ਹੈ ਵੀ ਜਿਹੜਾ ਆਪਣੇ ਪੰਜਾਬੀ ਸੱਭਿਆਚਾਰ ਹੈਗਾ ਵੀ ਆਪਾਂ ਪੂਰੇ ਜਿਵੇਂ ਉਹ ਐਨ ਮੰਨ ਕੇ ਚੱਲੋ ਇੰਨਾ ਕੁ ਆ, ਪਰ ਆਪਾਂ ਉਹਨੂੰ ਫੈਲਾ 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 ਉਹਦੇ ਵਿੱਚ ਵਾਧਾ ਕਰ ਕਰਕੇ ਪੂਰੇ ਸੰਸਾਰ 'ਤੇ ਫੈਲਾ ਦੇਣਾ ਗਾ।
ਤੇ ਐ ਹੋਇਆ ਕਿ ਜ- ਉਹ ਇਨਸਾਨ ਤੁਹਾਨੂੰ ਜਾਣਦਾ ਨਾ ਹੋਵੇ ਪਰ ਤੁਹਾਡੀ ਬੋਲੀ ਸੁਣੀ ਹੋਵੇ, ਤੁਹਾਡਾ ਫੈਨ ਹੋ ਗਿਆ ਹੋਵੇਗਾ ਔਰ ਤੁਹਾਨੂੰ ਇਨਵੀਟੇਸ਼ਨ ਦਿੱਤਾ ਹੋਵੇ ਕਿ ਇਹ ਕੁੜੀ ਨੂੰ ਤਾਂ ਜ਼ਰੂਰ ਬੁਲਾਉਣਾ ਚਾਹੀਦਾ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ News Only ਵੇਖ ਰਹੇ ਹੋ। ਤਾਂ ਸਾਉਣ ਦਾ ਮਹੀਨਾ ਚੱਲ ਰਿਹਾ ਤੇ ਤੀਆਂ ਦਾ ਤਿਉਹਾਰ ਜਿਹੜਾ ਹਰ ਪਾਸੇ ਮਨਾਇਆ ਜਾ ਰਿਹਾ। Punjab ਦੇ ਵਿੱਚ ਖਾਸ ਤੌਰ ਉੱਤੇ ਤੀਆਂ ਦਾ ਤਿਉਹਾਰ ਜਿਹੜਾ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਉੱਥੇ ਹੀ ਅਸੀਂ ਪਿੰਡ ਸਮਾਉਂ ਆ, ਜਿੱਥੇ ਕਿਹਾ ਜਾਂਦਾ ਹੈ ਕਿ Punjab ਦੀ ਸਭ ਤੋਂ ਪ੍ਰਸਿੱਧ ਤੀਆਂ ਇੱਥੇ ਮਨਾਈਆਂ ਜਾਂਦੀਆਂ ਨੇ। ਇੱਥੇ ਜਿਹੜੀਆਂ ਨੇ ਖਾਸੀਆਂ ਮੁਟਿਆਰਾਂ ਵੀ ਪਹੁੰਚੀਆਂ ਹੋਈਆਂ ਨੇ ਤੇ ਸਾਡੇ ਨਾਲ ਇੱਕ ਛੋਟੀ ਜਿਹੀ ਪਿਆਰੀ ਜਿਹੀ ਮੁਟਿਆਰ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਤੁਹਾਡਾ ਨਾਮ ਕੀ ਹੈ?
Ranveer Kaur Bhangu.
ਤੇ ਰਣਵੀਰ ਜੀ, ਤੁਸੀਂ ਪਹਿਲਾਂ ਬਹੁਤ ਸੋਹਣੇ ਲੱਗ ਰਹੇ ਹੋ।
Thank you so much ma'am.
ਤਾਂ ਰਵਾਇਤੀ ਪਹਿਰਾਵਾ ਜਿਹੜਾ ਤੁਸੀਂ ਪਾਇਆ ਹੋਇਆ, ਪੂਰੇ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ ਹੋਇਆ, ਤਾਂ ਤੁਸੀਂ ਕਿਹੜੇ ਗਹਿਣੇ ਪਾਏ ਹੋਏ ਆ, ਇੱਕ ਵਾਰ ਜ਼ਰੂਰ ਦਰਸ਼ਕਾਂ ਨੂੰ ਦੱਸੋ।
ਹਾਂਜੀ ਗਾਈਜ਼, ਜਿਹੜੇ ਆਪਣੀ ਆਹ ਵਾਲੀ ਆ, ਇਹ ਹੈਗੀ ਆ ਕੈਂਠੀ ਅਤੇ ਆਹ ਹੈਗਾ ਰਾਣੀ ਹਾਰ, ਆਹ ਵਾਲਾ ਟਿੱਕਾ ਅਤੇ ਆਹ ਵਾਲੇ ਝੁਮਕੇ।
ਤੇ ਮੈਂ ਤੁਹਾਨੂੰ ਇਹ ਪੁੱਛਣਾ ਕਿ ਹੁਣ ਤੁਸੀਂ ਜਿਹੜਾ ਸੱਭਿਆਚਾਰ ਆਪਣੇ ਗਹਿਣੇ ਪਾਏ ਹੋਏ ਆ ਸੱਭਿਆਚਾਰਕ, ਤੇ ਇਹ ਸ਼ੌਂਕ ਕਿੱਥੋਂ ਜਾਗਿਆ?
ਗਾਇ ਮੈਮ ਇਹ ਵਾਲਾ ਜਿਹੜਾ ਸ਼ੌਂਕ ਆ ਜੀ, ਇਹ ਮੇਰੇ ਨਾ ਮਤਲਬ ਦਾਦੀ ਉਹਨਾਂ ਦੇ ਪੁਰਾਣੇ ਜ਼ਮਾਨੇ ਦੇ ਹੁੰਦੇ ਆ ਜੀ, ਜਿਵੇਂ ਨਾਨੀ ਜੀ, ਉਹਨਾਂ ਨੇ ਮੈਨੂੰ ਆਹ ਵਾਲੀ ਟੋਕਰੀ ਵੀ ਦਿੱਤੀ ਹੋਈ ਹੈਗੀ ਤਾਰਾਂ ਵਾਲੀ।
ਹੂੰ।
ਜਦੋਂ ਮਤਲਬ ਕਿ ਉਹ ਹੁੰਦੇ ਸੀਗੇ ਮੰਮਾ ਹੋਰੇ ਨਾਨੀਆਂ ਨਾਲ ਆਪਦੇ ਨਾਨਕੇ ਜਾਂਦੇ ਸਨ, ਉਦੋਂ ਆਹ ਵਾਲੀ ਇਹਦੇ ਵਿੱਚ ਕੱਪੜੇ ਪਾ ਕੇ ਲੈ ਕੇ ਜਾਂਦੇ ਸੀਗੇ।
ਅੱਛਾ ਜੀ, ਤੇ ਕਿੰਨੇ ਸਾਲਾਂ ਦੇ ਹੋ ਤੇ ਕਿੰਨੇ ਸਾਲਾਂ ਤੋਂ ਪਹਿਲਾਂ ਜਿਹੜਾ ਇਹ ਤੁਹਾਨੂੰ ਸ਼ੌਂਕ ਪੈ ਗਿਆ ਸੀ ਇਹਦਾ ਕਿ ਹਾਂ ਮੈਂ ਇਸ ਤਰ੍ਹਾਂ ਸਜਣਾ ਧਜਣਾ ਹੈ ਤੇ ਇਸ ਤਰ੍ਹਾਂ ਸ਼ੌਂਕ ਨੂੰ ਅਪਣਾਉਣਾ ਹੈ?
ਹਾਂਜੀ। ਮੈਮ ਮੈਨੂੰ ਬਚਪਨ ਤੋਂ ਹੀ ਇਹੀ ਸ਼ੌਂਕ ਆ ਜੀ।
ਫਿਰ ਵੀ ਇੱਕ ਹੁੰਦਾ ਨਾ ਕਿ ਸਾਲ ਤੋਂ ਸ਼ੌਂਕ ਪੈਣਾ, ਉਸ ਚੀਜ਼ ਵੱਲ ਅਟਰੈਕਟ ਹੋਣਾ, ਕਦੋਂ ਤੋਂ, ਕਿਹੜੀ ਕਲਾਸ ਤੋਂ ਇਸ ਸਮੇਂ ਤੁਸੀਂ ਅਤੇ ਕਿੰਨੇ ਸਾਲ ਤੋਂ ਤੁਸੀਂ ਜਿਹੜਾ ਕਿ ਇਸ ਦੇ ਵਿੱਚ ਸ਼- ਆਪਣਾ ਸ਼ੁਰੂ ਕਰਤਾ ਸੀ ਕਰਿਆ?
ਮੈਮ ਮੈਂ ਇੱਕ ਸਾਲ ਤੋਂ ਸਟਾਰਟ ਕਰਤਾ ਸੀਗਾ।
ਅੱਛਾ ਜੀ।
ਹਾਂਜੀ, ਮੈਂ ਸਿਕਸਥ ਕਲਾਸ 'ਚ ਆਂਗੀ।
ਜੀ, ਤੇ ਹੁਣ ਜਿਹੜੀ ਤੁਸੀਂ ਇੱਕ ਟੋਕਰੀ ਦੀ ਗੱਲ ਕੀਤੀ ਹੈ ਤੇ ਬੜੀ ਸੋਹਣੀ ਇਹ ਤਿਆਰ ਕੀਤੀ, ਉਹ ਹੱਥ ਨਾਲ ਤਿਆਰ ਹੋਈ ਲੱਗਦੀ ਹੈ, ਤੇ ਕਿਹਨੇ ਵੱਲੋਂ ਤਿਆਰ ਕੀਤੀ ਗਈ ਹੈ ਤੇ ਉਸ ਬਾਰੇ ਜ਼ਰੂਰ ਦੱਸੋ।
ਮੈਮ ਇਹ ਵਾਲੇ ਜੀ ਮੇਰੇ ਨਾਨੀ ਨਾਨੀ ਦੀ ਮੈਨੂੰ ਗਿਫਟ ਕੀਤੀ ਹੈ ਅਤੇ ਇਹ ਮੇਰਾ ਸਭ ਤੋਂ ਵੱਡਾ ਗਿਫਟ ਹੈਗਾ, ਕਿਉਂਕਿ ਪੁਰਾਣੇ ਜ਼ਮਾਨੇ ਦਾ ਪਹਿਲੀ ਵਾਰ ਕੋਈ ਇਹ ਬਹੁਤ ਹੀ ਸਪੈਸ਼ਲ ਆ ਗਈ ਮੇਰੇ ਵਾਸਤੇ, ਕਿਉਂਕਿ ਇਹ ਵਾਲੀ ਕਿਤੇ ਨਹੀਂ ਮਿਲਦੀ, ਪੂਰੀ ਕੋਈ ਵੀ ਸ਼ਹਿਰ 'ਚ ਚੱਲ ਜਾਓ, ਇਹੋ ਜਿਹੀ ਟੋਕਰੀ ਨਹੀਂ ਮਿਲਦੀ, ਕਿਉਂਕਿ ਇਹ ਬਹੁਤ ਪੁਰਾਣੀ ਹੈ। ਇਹ ਮੇਰੀ ਨਾਨੀ ਨੇ ਹੱਥੋਂ ਬਣਾਈ ਹੈ ਜੀ।
ਤੇ ਨਾਨੀ ਦਾ ਬੜਾ ਜ਼ਿਕਰ ਕਰ ਰਹੇ ਆ ਤੁਸੀਂ, ਤਾਂ ਫਿਰ ਤੀਆਂ ਦੇ ਤਿਉਹਾਰ ਦੇ ਵਿੱਚ ਨਾਨੀ ਨੇ ਬੋਲੀਆਂ ਵੀ ਬਹੁਤ ਸਿਖਾਈਆਂ ਹੋਣਗੀਆਂ, ਤੇ ਇੱਕ ਜ਼ਰੂਰ ਹੋ ਜਾਵੇ, ਇਸੀ ਟੋਕਰੀ ਤੇ ਹੋ ਜਾਵੇ।
ਟੋਕਰੀ 'ਤੇ ਜੀ ਸੁਣਾ ਦਿੰਦੇ ਹਾਂ ਜੀ, ਹੁਕਮ ਕਰੋ।
ਜੀ, ਸੁਣਾਓ ਜੀ।
ਇੱਕ ਮਿੰਟ ਸਟਾਪ ਕਰਿਓ।
ਹੋ ਜੇ ਸ਼ੁਰੂ।
ਸਟਾਰਟ।
ਜੀ।
ਜੇ ਮੁੰਡਿਆ ਮੇਰੀ ਤੋਰ ਤੂੰ ਵੇਖਣੀ, ਜੇ ਮੁੰਡਿਆ ਮੇਰੀ ਤੋਰ ਤੂੰ ਵੇਖਣੀ, ਟੋਕਰੀ ਲੈ ਦੇ ਤਾਰਾਂ ਦੀ, ਵੇ ਮੈਂ ਕੁੜੀ ਆਂ ਵੱਡੇ ਸਰਦਾਰਾਂ ਦੀ, ਵੇ ਮੈਂ ਕੁੜੀ ਆਂ ਵੱਡੇ ਸਰਦਾਰਾਂ ਦੀ, ਵੇ ਮੈਂ ਕੁੜੀ ਆਂ ਵੱਡੇ ਸਰਦਾਰਾਂ ਦੀ।
ਠੀਕ ਹੈ, ਟੋਕਰੀ ਤਾਂ ਮੈਂ ਦੇਖ ਲਈ, ਮੈਂ ਇਹਦੇ ਵਿੱਚ ਨਾ ਪੱਖੀ ਵੀ ਪਈ ਦੇਖ ਰਹੀ ਸੀਗੀ, ਤੇ ਪੱਖੀ ਬਾਰੇ ਵੀ ਦੱਸੋ ਤੇ ਪੱਖੀ ਤੇ ਵੀ ਅ, ਬੋਲੀ ਜ਼ਰੂਰ ਸੁਣਾਓ।
ਹਾਂਜੀ, ਪੱਖੀ ਤੇ ਵੀ ਸੁਣਾ ਦਿੰਦੇ ਹਾਂ ਜੀ। ਪਿਛਲੇ ਦਿਨਾਂ ਦੇ ਵਿੱਚ ਵਗੀਆਂ ਹਨੇਰੀਆਂ, ਪਿਛਲੇ ਦਿਨਾਂ ਦੇ ਵਿੱਚ ਵਗੀਆਂ ਹਨੇਰੀਆਂ, ਕੋਠੇ ਚੜ੍ਹ ਤੱਕਾਂ ਅੱਜ ਰਾਹਾਂ ਵੇ ਮੈਂ ਤੇਰੀਆਂ, ਗੋਰਿਆਂ ਹੱਥਾਂ ਰੁੱਤਾਂ ਕੱਚੀਆਂ ਸੋਹਣਿਆ, ਗੋਰਿਆਂ ਹੱਥਾਂ ਨਾਲ ਚੱਲਾਂ ਪੱਖੀਆਂ ਸੋਹਣਿਆ, ਗੋਰਿਆਂ ਹੱਥਾਂ ਨਾਲ ਚੱਲਾਂ ਪੱਖੀਆਂ ਸੋਹਣਿਆ, ਗੋਰਿਆਂ ਹੱਥਾਂ ਨਾਲ ਚੱਲਾਂ ਪੱਖੀਆਂ ਸੋਹਣਿਆ, ਗੋਰਿਆਂ ਹੱਥਾਂ ਨਾਲ।
ਠੀਕ ਹੈ, ਹੁਣ ਤੁਸੀਂ ਮੈਨੂੰ ਇਹ ਦੱਸਿਆ ਕਿ ਹਾਂ ਮੈਂ ਨਾਨੀ ਜੀ ਤੋਂ ਬੋਲੀਆਂ ਵੀ ਸਿੱਖੀਆਂ, ਕਿੰਨੀਆਂ ਕੁ ਬੋਲੀਆਂ ਸਿੱਖੀਆਂ ਦੱਸੋ ਜ਼ਰਾ ਮਾੜਾ ਦਰਸ਼ਕਾਂ ਨੂੰ।
ਮੈਮ ਮੈਂ ਖੂਹ ਭਰ ਦਿੰਦੀ ਹਾਂ ਬੋਲੀਆਂ ਦਾ।
ਕਿੰਨੀਆਂ ਕੁ ਫਿਰ ਵੀ?
ਮੈਮ ਮੈਨੂੰ ਆਉਂਦੀ ਹੋਊਗੀ ਜੀ ਹਜ਼ਾਰ ਪੰਜ ਸੌ ਬੋਲੀ।
ਅੱਛਾ, ਹਜ਼ਾਰ ਪੰਜ ਸੌ ਬੋਲੀ ਆਉਂਦੇ। ਜਿਵੇਂ ਤੁਸੀਂ ਰੋਜ਼ਾਨਾ ਬੈਠਦੇ ਹੋ, ਸਕੂਲ ਵੀ ਜਾਂਦੇ ਹੋ, ਕਿਹੜੀ ਬੋਲੀ ਸਭ ਤੋਂ ਜ਼ਿਆਦਾ ਗੁੰਗੁਣਾਉਂਦੇ ਹੋ ਤੁਸੀਂ?
ਮੈਮ ਮੈਨੂੰ ਆਹ ਵਾਲੀ ਵਧੀਆ ਲੱਗਦੀ ਹੈਗੀ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਢੇਰਾ, ਵੀ ਪੁੱਤਾਂ ਤੇਰਾ ਘਰ ਵੰਡਣਾ, ਧੀਆਂ ਵੰਡਣਾ ਹੈ ਦੁੱਖ ਸੁੱਖ ਤੇਰਾ, ਬਈ ਪੁੱਤਾਂ ਤੇਰਾ ਘਰ ਵੰਡਣਾ, ਧੀਆਂ ਵੰਡਣਾ ਹੈ ਦੁੱਖ ਸੁੱਖ ਤੇਰਾ, ਬਈ ਪੁੱਤਾਂ ਤੇਰਾ ਘਰ ਵੰਡਣਾ।
ਤੇ ਜਿਵੇਂ ਹੁਣ ਸਕੂਲ ਦੇ ਵਿੱਚ ਕਈ ਸੱਭਿਆਚਾਰ ਪ੍ਰੋਗਰਾਮ ਵੀ ਹੁੰਦੇ ਆ, ਉਹਦੇ ਵਿੱਚ ਤੁਸੀਂ ਪਾਰਟੀਸਪੇਟ ਕਰਦੇ ਹੋ?
ਹਾਂਜੀ ਜ਼ਰੂਰ।
ਅੱਛਾ, ਹੁਣ ਤੱਕ ਕਿਹੜੇ ਪ੍ਰਾਈਜ਼ ਤੁਹਾਨੂੰ ਮਿਲ ਚੁੱਕੇ ਨੇ?
ਮੈਮ ਮੈਨੂੰ ਜੀ ਗੁਲਦਸਤਾ ਪ੍ਰੋਗਰਾਮ ਵੱਲੋਂ ਬਹੁਤ ਹੀ ਸਾਰੇ ਮਿਲ ਚੁੱਕੇ ਆ ਕਿ ਇੱਕ ਮੈਨੂੰ ਸੈੱਟ ਵੀ ਮਿਲਿਆ ਸੀਗਾ ਅਤੇ ਟਰੋਫੀਜ਼ ਵੀ ਬਹੁਤ ਸਾਰੀ ਜਿੱਤੀਆਂ ਹੋਈਆਂ ਮੈਂ।
ਤਾਂ ਹੁਣ ਤੀਆਂ ਦਾ ਤਿਉਹਾਰ ਆ, ਤੁਸੀਂ ਪਿੰਡ ਸਮਾਉਂ ਪਹੁੰਚੇ, ਇੱਥੇ ਦੇ ਵਸਨੀਕ ਹੋ ਜਾਂ ਫਿਰ ਕਿਤੇ ਦੂਰ ਦੁਰਾਡੇ ਤੋਂ ਆਏ ਹੋ?
ਨਹੀਂ ਮੈਮ, ਹੈਗੇ ਇੱਥੋਂ ਦੀ ਆ, ਮਤਲਬ ਕਿ ਕਿਸ਼ਨਗੜ੍ਹ ਫਰਵਾਹੀ ਦੇ ਆਗੇ।
ਅੱਛਾ, ਤੁਸੀਂ ਹਰ ਸਾਲ ਆਉਂਦੇ ਹੋ ਇੱਥੇ?
ਹਾਂਜੀ।
ਅਤੇ ਫਿਰ ਕਿਸ ਤਰ੍ਹਾਂ ਲੱਗਦਾ ਇੱਥੇ ਆ ਕੇ? ਇੱਥੇ ਪਰਫਾਰਮੈਂਸ ਵੀ ਦਿੰਦੇ ਹੋ ਤੁਸੀਂ ਤੇ ਵੀਰ ਪਾਲ ਸਮਾਉ ਜੀ ਵੱਲੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਜਾਂਦਾ?
ਨਹੀਂ ਮੈਮ, ਆਈ ਮਤਲਬ ਇੱਥੇ ਹਜੇ ਸਟਾਰਟਿੰਗ ਆ, ਮੈਂ ਛੋਟੀ ਆ ਨਾ ਜੀ, ਹਜੇ ਨਹੀਂ ਮੈਨੂੰ ਮਿਲਣ ਲੱਗਿਆ। ਵੈਸੇ ਮੈਂ ਪਰਫੋਰਮ, ਮੈਂ ਇੰਟਰਵਿਊਜ਼ ਬਹੁਤ ਦਿੰਦੀ ਹੈਗੀ ਅਤੇ ਤੁਹਾਨੂੰ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੇਰੇ ਕੋਈ ਇੰਟਰਵਿਊ ਲੈਂਦਾ ਗਾ। ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜਾ ਆਪਣਾ ਸੰਸਾਰ ਆ ਨਾ, ਵੀ ਉਹ ਪੰ ਪੰਜਾਬੀ ਸੱਭਿਆਚਾਰ ਨਾਲ ਨਾ ਭਰਿਆ ਰਹੇ ਹਮੇਸ਼ਾ, ਜਿਵੇਂ ਚਰਖਾ, ਹੋਰ ਕੈਂਠੀ, ਰਾਣੀ ਹਾਰ, ਇੱਦਾਂ ਟੋਪਸ। ਹੁਣ ਅੱਜ ਕੱਲ੍ਹ ਬਹੁਤ ਨਾ ਮਤਲਬ ਕਿ ਬਹੁਤ ਨਵੇਂ ਜ਼ਮਾਨੇ ਚੱਲ ਚੁੱਕਿਆ, ਪਰ ਨਹੀਂ, ਪੰਜਾਬੀ ਹੈ ਨਾ ਸਲਵਾਰ ਸੂਟ ਅਤੇ ਬਾਕੀ ਸਾਰਾ ਜਿਹੜਾ Punjab ਆ ਉਹ ਪੂਰਾ ਭਰਿਆ ਰਹੇ, ਪੂਰਾ ਪਿੰਡ ਜਾਂ ਫਿਰ ਸਾਰਾ ਵਰਲਡ।
ਤੇ ਜਿਵੇਂ ਤੁਸੀਂ ਗੱਲਾਂ ਕਰ ਰਹੇ ਹੋ ਨਾ ਕਿ ਮੈਨੂੰ ਪੰਜਾਬੀ ਸੱਭਿਆਚਾਰ ਨਾਲ ਜੁੜਨਾ ਬੜਾ ਪਸੰਦ ਲੱਗ ਰਿਹਾ ਹੈ, ਪਰ ਅੱਜ ਕੱਲ੍ਹ ਦੇ ਜੋ ਤੁਹਾਡੀ ਉਮਰ ਦੇ ਬੱਚੇ ਹੁੰਦੇ ਨਾ, ਉਹ ਅੱਜ ਕੱਲ੍ਹ ਨਾ ਇੰਸਟਾ 'ਤੇ ਰੀਲਾਂ ਬਣਾਉਂਦੇ ਹੁੰਦੇ ਨੇ, ਜੋ ਵੈਸਟਰਨ Song ਹੁੰਦੇ ਆ ਉਹਨਾਂ 'ਤੇ, ਹਿੰਦੀ Song ਹੁੰਦੇ, ਪਰ ਤੁਸੀਂ ਕਹਿੰਦੇ ਮੈਂ ਸੱਭਿਆਚਾਰ ਨਾਲ ਜੁੜ, ਇਹ ਕਿੱਥੋਂ ਤੁਹਾਨੂੰ ਇਹ ਪੂਰੀ ਇਹ ਚਾਂਗ ਤਾਂਘ ਜਾਗੀ ਹੈ?
ਹਾਂਜੀ ਹਾਂਜੀ ਹਾਂਜੀ। ਮੈਮ, ਇਹ ਮੈਨੂੰ ਇੱਕ ਸਾਲ ਤੋਂ ਹੀ ਜਾਗੀ ਆ ਜੀ।
ਹੂੰ
ਮੈਨੂੰ ਇਹ ਛੋਟੀ ਹੁੰਦੀ ਨਾ ਜੀ, ਮੈਂ ਮੰਮਾ ਨਾਲ ਜਾਂਦੀ ਹੁੰਦੀ ਅਤੇ ਨਾ ਮੈਨੂੰ ਬਹੁਤ ਪਸੰਦ ਹੁੰਦਾ ਕਿ ਮੈਂ ਬੋਲੀਆਂ ਪਾਉਣੀਆਂ।
ਹੂੰ ਹੂੰ
ਮੈਂ ਨਿੱਕੀ ਜਿਹੀ ਹੁੰਦੀ, ਚਾਦਰਾਂ 'ਤੇ ਫੁੱਲ ਮੁਟਿਆਰਾਂ, ਮੈਂ ਤਾਂ ਡਾ ਡਾਂਸ ਸਿੱਖ ਗਈ ਸੀ ਅਤੇ ਆਹ ਵਾਲਾ ਸਟੈਪ ਮੇਰੇ ਪਾਪਾ ਨੇ ਸਿਖਾਇਆ ਸੀ ਮੈਨੂੰ, ਮੈਨੂੰ ਹਜੇ ਵੀ ਯਾਦ ਹੈਗਾ।
ਹੂੰ ਤੇ ਹੁਣ ਤੁਸੀਂ ਘਰ ਵੀ ਵੈਸੇ ਆਪਣਾ ਅ, ਸੱਭਿਆਚਾਰ ਨੂੰ ਸੰਭਾਲ ਕੇ ਰੱਖਦੇ ਹੋ, ਪੰਜਾਬੀ ਸੂਟ ਪਾਉਂਦੇ ਹੋ, ਫਿਰ ਹੋਰ ਜਿਵੇਂ ਵੈਸਟਰਨ ਚੀਜ਼ਾਂ ਹੁੰਦੀਆਂ ਉਸ ਨੂੰ ਵੀ ਪ੍ਰੈਫਰੈਂਸ ਦਿੰਦੇ ਹੋ?
ਨਹੀਂ ਮੈਮ, ਮੈਨੂੰ ਵੈਸੇ ਟੋਪ ਟੂਪ ਇੰਨੇ ਪਸੰਦ ਨਹੀਂ ਹੈਗੀ, ਕਿਉਂਕਿ ਮੈਮ ਜਿਹੜੀ ਪੰਜਾਬੀ ਕੁੜੀ ਹੁੰਦੀ ਆ, ਉਹ ਜਿਹੜਾ ਆਪਣਾ ਪੂਰਾ ਵਤਨ ਆ ਉਹਨੂੰ ਢੱਕ ਕੇ ਰੱਖਦੀ ਹੁੰਦੀ ਹੈ ਜੀ। ਜਿਵੇਂ ਕਿ ਮੰਨ ਕੇ ਚੱਲੋ ਉਹਨਾਂ ਨੇ ਸੁਰਖੀ ਬਿੰਦੀ ਲਾਉਣੀ, ਸੋਹਣਾ ਲੱਗਣਾ, ਆਪਣਾ ਜਿਹੜਾ ਸੋਹਣਾ ਲੱਗਦਾ ਮੂੰਹ, ਉਹਨੂੰ ਬਸ ਇਕੱਲਾ ਰੱਖਦੀ ਹੈਗੀ, ਬਾਕੀ ਸਾਰਾ ਉਹਨਾਂ ਦਾ ਪ੍ਰੋਪਰ ਹੁੰਦਾ ਗਾ।
ਹੂੰ
ਅਤੇ ਨਾ ਜਿਵੇਂ ਮੈਂ ਦੇਖਦੀ ਹਾਂ ਕਿ ਮੈਂ ਅਕਸਰ ਕਈ ਵਾਰ ਫੋਨ ਵੇਖਣ ਲੱਗ ਜਾਂਦੀ ਹਾਂ, ਉਹ 'ਚ ਨਾ ਕਾਸੇ ਕੀ ਥਾਈ ਮੈਂ ਇੱਦਾਂ ਕੁਛ ਆਉਣ ਲੱਗ ਜਾਂਦਾ ਮੈਂ ਫਿਰ ਮੈਂ ਬਸ ਪੰਜਾਬੀ ਸੱਭਿਆਚਾਰ, ਬੋਲੀਆਂ, ਲੋਕ ਗੀਤ ਤੁਸੀਂ ਆਹ ਸੁਣਿਆ ਕਰੋ ਗਾਈਜ਼, ਬਹੁਤ ਮ ਮਜ਼ਾ ਆਉਂਦਾ ਹੈਗਾ, ਤੁਸੀਂ ਇੱਕ ਵਾਰ ਸੁਣ ਕੇ ਵੇਖਿਓ।
ਹੂੰ ਤਾਂ ਹੁਣ ਮੈਂ ਸੁਣਿਆ ਤੁਹਾਡੇ ਮੰਮਾ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਤੁਹਾਨੂੰ ਘੋੜੀਆਂ ਵੀ ਆਉਂਦੀਆਂ ਨੇ, ਤੁਹਾਡੇ ਤੋਂ ਜਿਹੜੀ ਮਰਜ਼ੀ ਬੋਲੀ ਹੈ ਤੁਸੀਂ ਸੁਣ ਸਕਦੇ ਹੋ, ਤਾਂ ਹੁਣ ਤੁਹਾਡੀਆਂ ਹੋਰ ਜਿਹੜੀ ਦੱਸਣੀਆਂ ਚਾਹੁੰਦੇ ਹੋ ਤੁਸੀਂ ਸੁਣਾ ਸਕਦੇ ਹੋ।
ਹਾਂਜੀ ਮੈਮ, ਮੈਂ ਤੁਹਾਨੂੰ ਘੋੜੀਆਂ ਸੁਣਾਉਂਦੀ ਹਾਂ। ਵੀਰਾ ਘੋੜੀਆਂ ਵਕੀਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ, ਵੀਰਾ ਘੋੜੀਆਂ ਵਕੀਂਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ, ਵੀਰਾ ਬਾਬਲ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ, ਵੀਰਾ ਬਾਬਲ ਨੂੰ ਪਿਆਰਾ ਵੇ, ਵੇ ਘੋੜੀਆਂ ਲੈ ਦੂਗਾ ਚਾਰ, ਵੀਰਾ ਘੋੜੀਆਂ ਵਕੀਂਦੀਆਂ ਵੇ ਵੇ ਗੰਗਾ ਜਮਨਾ ਤੋਂ ਪਾਰ ਵੀਰਾ।
ਹੁਣ ਮੈਂ ਜਿਵੇਂ ਤੁਹਾਡੀ ਘੋੜੀ ਸੁਣੀ ਹੈ, ਤਾਂ ਹੁਣ ਜਿਵੇਂ ਵਿਆਹਾਂ ਦੇ ਵਿੱਚ ਤੁਸੀਂ ਜਾਂਦੇ ਹੋਗੇ ਆਪਣੇ ਰਿਸ਼ਤੇਦਾਰਾਂ ਦੇ, ਤਾਂ ਤੁਹਾਨੂੰ ਪਹਿਲਾਂ ਹੀ ਉਡੀਕ 'ਚ ਕਹਿ- ਕਹਿੰਦੇ ਹੋਗੇ ਕਿ ਕੁੜੀ ਕਿੱਥੇ ਹੈ ਜਿਹੜੀ ਬੋਲੀਆਂ ਸੁਣਾਉਂਦੀ ਹੈ। ਤੁਹਾਨੂੰ ਉਸ ਬਾਰੇ ਕੀ ਕਹਿਣਾ ਹੈ? ਕਿੰਨਾ ਕੁ ਪਿਆਰ ਮਿਲਦਾ ਹੈ?
ਮੈਮ ਉਸ ਮੈਮ, ਜਦੋਂ ਮਤਲਬ ਕਿ ਬਾਹਰਲਾ ਬੰਦਾ ਆ ਕੇ ਕਹਿੰਦਾ ਵੀ ਤੁਹਾਡੀ, ਮਤਲਬ ਮੰਮਾ ਨੂੰ ਕਹਿੰਦਾ ਗਾ, ਮੈਂ ਅਕਸਰ ਘਰੇ ਹੁੰਦੀ ਹਾਂ ਜੀ, ਬੋਲੀਆਂ ਸਿੱਖਦੀ ਹੁੰਦੀ ਹਾਂ ਕਿ ਮੰਮਾ ਨੂੰ ਜਦੋਂ ਕੋਈ ਆ ਕੇ ਕਹਿੰਦਾ ਕਿ ਵੀ ਤੁਹਾਡੀ ਕੁੜੀ ਹੈ ਨਾ ਬੋਲੀਆਂ ਪਾਉਂਦੀ ਆ, ਬਹੁਤ ਸੋਹਣੀ ਲੱਗਦੀ ਆ, ਉਦੋਂ ਮੈਮ ਨਾ ਇੱਕ ਅਲੱਗ ਜਿਹੀ ਫੀਲਿੰਗ ਆਉਂਦੀ ਹੈ ਵੀ।
ਕਦੇ ਐ ਹੋਇਆ ਕਿ ਜ- ਉਹ ਇਨਸਾਨ ਤੁਹਾਨੂੰ ਜਾਣਦਾ ਨਾ ਹੋਵੇ, ਪਰ ਤੁਹਾਡੀ ਬੋਲੀ ਸੁਣੀ ਹੋਵੇ, ਤੁਹਾਡਾ ਫੈਨ ਹੋ ਗਿਆ ਹੋਵੇਗਾ ਔਰ ਤੁਹਾਨੂੰ ਇਨਵੀਟੇਸ਼ਨ ਦਿੱਤਾ ਹੋਵੇ ਕਿ ਇਹ ਕੁੜੀ ਨੂੰ ਤਾਂ ਜ਼ਰੂਰ ਬੁਲਾਉਣਾ ਚਾਹੀਦਾ?
ਹਾਂਜੀ ਮੈਮ, ਇੱਕ ਪਿੰਡ ਹੈਗਾ ਜੀ ਜਿਹੜਾ ਕਿ ਹੈਗਾ ਗਾ ਘਰਾਚੋਂ ਕੰਨੀ ਹੈਗਾ, ਮੈਨੂੰ ਨਾਮ ਨਹੀਂ ਯਾਦ।
ਹੂੰ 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 ਜੀ।
ਉਹਨਾਂ ਨੇ ਮੈਨੂੰ ਹੈ ਨਾ ਵੀਡੀਓ ਵੇਖੀ ਅਤੇ ਉਹਨਾਂ ਦੇ ਜਿਹੜੇ ਨਾਲ ਘਰ ਵਾਲੇ ਸੀ ਗੁਆਂਢੀ, ਉਹ ਮੈਨੂੰ ਜਾਣਦੇ ਸਨ। ਉਹ ਮੈਂ ਮਿਲੀ ਵੀ ਹੋਈ ਹਾਂ ਉਹਨਾਂ ਨਾਲ ਅਤੇ ਉਹਨਾਂ ਨੇ ਮੈਨੂੰ ਬੋਲੀਆਂ 'ਤੇ ਸੱਦਿਆ, ਮੈਨੂੰ ਬਹੁਤ ਮਜ਼ਾ ਆਇਆ, ਪਰ ਰਾਤ ਹੋ ਗਈ ਸੀਗੀ, ਫਿਰ ਅਸੀਂ ਉੱਥੇ ਹੀ ਆਪਣਾ ਰੁਕੇ ਸੀ।
ਹੂੰ। ਜਿਵੇਂ ਤੁਹਾਡੀ ਨਾ ਗੱਲਾਂ ਸੁਣੀਆਂ, ਤੁਸੀਂ ਕਹਿ ਰਹੇ ਸੀਗੇ ਕਿ ਅਸੀਂ ਪੰਜਾਬੀ ਸੱਭਿਆਚਾਰ ਨੂੰ ਬਚਾਈਏ, ਜੋ ਰੀਲਾਂ ਦੇਖਦੇ ਨੇ ਤਾਂ ਮੈਨੂੰ ਉਹ ਵੈਸਟਰਨ ਚੀਜ਼ਾਂ ਪਸੰਦ ਨਹੀਂ ਆਉਂਦੀਆਂ। ਮੈਨੂੰ ਐਂ ਲੱਗ ਰਿਹਾ ਸੀ ਮੈਂ ਕਿਸੇ ਨੀਚੀ ਨਿੱਕੀ ਜਿਹੀ ਕੁੜੀ ਨਾਲ ਗੱਲ ਨਹੀਂ ਕਰ ਰਹੀ, ਮੈਂ ਬਹੁਤ ਵੱਡੇ ਜਿਹੜਾ ਨੂੰ ਹਰ ਇੱਕ ਚੀਜ਼ ਦੀ ਅ, ਸਮਝ ਹੁੰਦੀ ਉਸ ਨਾਲ ਗੱਲ ਕਰ ਰਿਹਾ। ਬਹੁਤ ਚੰਗਾ ਲੱਗਿਆ। ਤੇ ਹੋਰ ਤੁਸੀਂ ਜਿਹੜੇ ਆਪਣੇ ਜਜ਼ਬਾਤ ਨੇ, ਹੋਰ ਇਸ ਸੱਭਿਆਚਾਰ ਨੂੰ ਲੈ ਕੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਆਪਣੀ ਉਮਰ ਦੇ ਬੱਚਿਆਂ ਨੂੰ ਜਾਂ ਫਿਰ ਇਸ ਤੋਂ ਬੜੇ?
ਮੈਮ, ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਆਪਣੇ ਪੰਜਾਬੀ ਸੱਭਿਆਚਾਰ ਹੈਗਾ ਵੀ ਆਪਾਂ ਪੂਰੇ ਜਿਵੇਂ ਉਹ ਐਨ ਮੰਨ ਕੇ ਚੱਲੋ ਇੰਨਾ ਕੁ ਆ, ਪਰ ਆਪ- ਆਪਾਂ ਉਹਨੂੰ ਫੈਲਾ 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 ਉਹਦੇ ਵਿੱਚ ਵਾਧਾ ਕਰ ਕਰਕੇ ਪੂਰੇ ਸੰਸਾਰ 'ਤੇ ਫੈਲਾ ਦੇਣਾ ਗਾ। ਅਤੇ ਮੈਮ, ਤੁਹਾਨੂੰ ਮੈਂ ਇੱਕ ਸੁਹਾਗ ਸੁਣਾਵਾਂ?
ਜੀ ਜੀ।
ਇੱਕ ਸੁਹਾਗ ਹੁੰਦਾ ਗਾ ਜਿਹੜਾ ਕਿ ਨਾ ਜਿਹੜੀ ਕੁੜੀ ਹੁੰਦੀ ਆ, ਉਹਦਾ ਜਿਹੜਾ ਮਤਲਬ ਕਿ ਹਸਬੈਂਡ ਹੁੰਦਾ ਗਾ, ਉਹਨੂੰ ਸੁਹਾਗ ਮਤਲਬ ਸੁਹਾਗ ਜਿਹੜੇ ਉਹਦੇ ਕੁੜੀ ਦੇ ਵਿਆਹ 'ਤੇ ਗਾਏ ਜਾਂਦੇ ਆ, ਆਪਾਂ ਨੂੰ ਸਮਝ ਹੀ ਆ ਰਿਹਾ ਹੈਗਾ, ਠੀਕ ਹੈ, ਤੁਹਾਨੂੰ ਸੁਣਾਉਂਦੀ ਹਾਂ ਮੈਂ। ਬਾਣ ਸਾਣ ਪੀਲਾਂ ਪੱਕੀਆਂ ਨੀ ਮੇਰੀ ਰਾਣੀਏ ਮਾਏ, ਹੋਈਆਂ ਲਾਲੋ ਲਾਲ ਨੀ ਭਲੀਏ, ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀਏ ਮਾਏ, ਤੇਰਾ ਕੀ ਹੱਕ ਲੱਗਦਾ ਜੀ ਨੀ ਭਲੀਏ। ਨੂੰਹਾਂ ਨੂੰ ਤੋਰ ਦੇ ਪੇਕੜੇ ਨੀ ਮੇਰੀ ਰਾਣੀਏ ਮਾਏ, ਧੀਆਂ ਸਦਾ ਲੈ ਕੋਲ ਨੀ ਭਲੀਏ।
ਨੂੰਹਾਂ ਤਾਂ ਮੇਰੀਆਂ ਨਿਉਜੜਾ ਨੀ ਮੇਰੀ ਰਾਣੀਏ ਧੀਏ, ਪਰ ਤੁਸੀਂ ਪਰਾਇਆ ਮਾਲ ਨੀ ਭਲੀਏ। ਨੂੰਹਾਂ ਨੂੰ ਰਿੰਨ ਦੇ ਖੀਚੜੀ ਨੀ ਮੇਰੀ ਰਾਣੀਏ ਮਾਏ, ਸਾਨੂੰ ਬਣਾ ਦੇ ਖੀਰ ਨੀ ਭਲੀਏ। ਕਿ ਬੋਲੀਆਂ ਦਾ ਮੋੜ ਵੀ ਆਉਂਦਾ ਹੈਗਾ, ਸੁਣਾਵਾਂ ਮੈਂ? ਫੌਜੀ ਫੌਜ ਵਿੱਚੋਂ ਆਇਆ, ਮੈਨੂੰ ਕਾਂਟੇ ਵੀ ਨਾ ਲਿਆਇਆ। ਫੌਜ ਵਿੱਚੋਂ ਆਇਆ, ਮੈਨੂੰ ਕਾਂਟੇ ਵੀ ਨਾ ਲਿਆਇਆ। ਨੀ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਗੱਲਾਂ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ।
ਇੱਕ ਗੇੜਾ ਵੀ ਹੋ ਜਾਵੇ ਨਾਲ ਦੀ ਨਾਲ, ਗੇੜਾ ਵੀ ਹੋ ਜਾਵੇ ਬੋਲੀ ਦੇ ਨਾਲ ਨਾਲ।
ਹਾਂਜੀ ਮੈਂ ਮੈਂ ਤਾਂ ਮੋੜ ਆ ਗਿਆ ਜੀ ਹੁਣ। ਨੀ ਤੂੰ ਕੰਮ ਬਥੇਰਾ ਕਰਦੀ, ਮੇਰੀ ਮਾਂ ਤੇਰੇ ਨਾਲ ਲੜਦੀ। ਕੰਮ ਬਥੇਰਾ ਕਰਦੀ, ਮੇਰੀ ਮਾਂ ਤੇਰੇ ਨਾਲ ਲੜਦੀ, ਗੱਲਾਂ ਪੁੱਛੂੰਗਾ ਕੱਲੀ ਨੂੰ। ਲੈ ਜੂ ਪਰਦੇਸਾਂ ਵਿੱਚ ਮੱਕੀ ਦੀ ਛੱਲੀ ਨੂੰ, ਲੈ ਜੂ ਪਰਦੇਸਾਂ ਵਿੱਚ ਮੱਕੀ ਦੀ ਛੱਲੀ ਨੂੰ, ਲੈ ਜੂ ਪਰਦੇਸਾਂ ਵਿੱਚ ਮੱਕੀ ਦੀ ਛੱਲੀ ਨੂੰ।
ਤੁਸੀਂ ਨੱਚ ਰਹੇ, ਬਹੁਤ ਸੋਹਣੀਆਂ ਤੁਸੀਂ ਬੋਲੀਆਂ ਪਾਈਆਂ, ਬਹੁਤ ਸੋਹਣੇ ਘੋੜੀਆਂ, ਸੁਹਾਗ ਸਭ ਕੁਝ ਗਾਇਆ, ਪਰ ਜਿਹੜੀ ਤੁਸੀਂ ਇਹ ਪਿੱਛੇ ਜੇ ਸੁਹਾਗ ਗਾਇਆ, ਜਿਵੇਂ ਤੁਸੀਂ ਪੂਰੇ ਹੀ ਜਸਟ ਫੀਲ ਕਰਕੇ ਉਸ ਚੀਜ਼ ਨੂੰ ਗਾਇਆ, ਕਿਆ ਤੁਹਾਨੂੰ ਇਸ ਦਾ ਮਤਲਬ ਪਤਾ ਹੈ ਕਿ ਕਿਸ ਤੇ ਕਿੰਨੇ ਡੂੰਘਾ ਜੁੜਿਆ ਹੋਇਆ ਹੈ?
ਹਾਂਜੀ ਮੈਮ, ਇਹਦਾ ਮਤਲਬ ਇੱਕ ਕੁੜੀ ਆ ਜੀ, ਜਿਹੜੀ ਕਿ ਮੈਮ ਰੋਂਦੇ ਰੋਂਦੇ ਗਾ ਰਹੀ ਹੈਗੀ। ਮੈਮ ਛੋਟੀ ਹੈ ਮੇਰੀ, ਹਜੇ ਇੰਨੀ ਆਵਾਜ਼ ਨਿਕਲਦੀ ਨਹੀਂ, ਪਰ ਮੈਂ ਕੋਸ਼ਿਸ਼ ਕੀਤੀ ਹੈਗੀ। ਮਤਲਬ ਹੌਂਕਾ ਲੈ ਕੇ ਗਾ ਰਹੀ ਆ ਉਹ ਕੁੜੀ। ਉਹ ਕਹਿ ਰਹੀ ਹੈਗੀ, ਬਣ ਸਣ ਪੀਲਾ ਵੀ ਬਣ ਸਣ ਪੀਲਾ, ਪੱਕੀਆਂ ਵੀ ਪੱਕੀਆਂ, ਮੇਰੀ ਰਾਣੀਏ ਮਾਏ, ਵੀ ਮੇਰੀ ਇੰਨੀ ਵਧੀਆ ਮਾਏ, ਹੋਈਆਂ ਲਾਲੋ ਲਾਲ ਨੀ ਭਲੀਏ, ਵੀ ਤੂੰ ਤੁਹਾਡਾ ਇੰਨਾ ਸੋਹਣਾ ਰੰਗ ਆ, ਲਾਲੋ ਲਾਲ ਨੀ ਭਲੀਏ। ਵੀ ਧੀਆਂ ਨੂੰ ਸਹੁਰੇ ਤੋਰ ਕੇ ਵੀ ਤੇਰਾ ਹੱਕ ਲੱਗਦਾ ਜੀ, ਵੀ ਤੇਰਾ ਕੋਈ ਧੀਆਂ ਨੂੰ ਸਹੁਰੇ ਤੋਰ ਕੇ ਵੀ ਤੇਰਾ ਕੋਈ ਜੀ ਲੱਗਦਾ ਗਾ। ਉਹ ਕਹਿੰਦੀ ਹੈ ਫਿਰ ਇਸ ਤੋਂ ਬਾਅਦ ਵੀ ਨੂੰਹਾਂ ਨੂੰ ਤੋਰ ਦੇ ਪੇਕੜੇ, ਵੀ ਨੂੰਹਾਂ ਨੂੰ ਆਪਦੇ ਪੇਕੇ ਤੋਰ ਦੇ, ਧੀਆਂ ਸਦਾ ਲੈ ਕੋਲ ਨੀ ਭਲੀਏ, ਵੀ ਧੀਆਂ ਆਪਦੇ ਕੋਲ ਸਦਾ ਲੈ। ਫਿਰ ਇਸ ਤੋਂ ਬਾਅਦ ਨੂੰਹਾਂ ਤਾਂ ਮੇਰੀਆਂ ਨਿਉਜੜਾ, ਵੀ ਨੂੰਹਾਂ ਤਾਂ ਮੇਰੀਆਂ ਮਤਲਬ ਘਰ ਬੰਨਣ ਵਾਲੀਆਂ, ਤੁਸੀਂ ਪਰਾਇਆ ਮਾਲ, ਵੀ ਤੁਸੀਂ ਮਾਲ ਪਰਾਇਆ ਗਾ ਜੀ। ਫਿਰ ਇਸ ਤੋਂ ਬਾਅਦ ਨੂੰਹਾਂ ਨੂੰ ਰਿੰਨ ਦੇ ਖੀਚੜੀ, ਵੀ ਨੂੰਹਾਂ ਨੂੰ ਤਾਂ ਖਿਚੜੀ ਰਿੰਨ ਦੇ ਅਤੇ ਸਾਨੂੰ ਬਣਾ ਦੇ ਖੀਰ, ਵੀ ਖੀਰ ਸਵਾਦ ਹੁੰਦੀ ਹੈ, ਵੀ ਖਿਚੜੀ ਵੀ ਠੀਕ ਹੁੰਦੀ ਹੈਗੀ, ਪਰ ਸਾਨੂੰ ਖੀਰ ਬਣਾ ਦੇ, ਉਹਨਾਂ ਨੂੰ ਖਿਚੜੀ ਰੱਖ ਦੇ ਨੀ ਭਲੀਏ।
ਤਾਂ ਤੁਸੀਂ ਹਰ ਇੱਕ ਚੀਜ਼ ਦਾ ਤੁਹਾਨੂੰ ਅਰਥ ਵੀ ਸਮਝਾਇਆ, ਤੁਸੀਂ ਆਪਣੇ ਜਜ਼ਬਾਤ ਵੀ ਜਿਹੜੀ ਹੈ ਲੋਕਾਂ ਨਾਲ ਸਾਂਝੇ ਵੀ ਕੀਤੇ ਨੇ। ਤਾਂ ਤੁਹਾਨੂੰ ਮੈਂ ਨਾ, ਜਿਵੇਂ ਤੁਸੀਂ ਗੱਲਾਂ ਕਰ ਰਹੇ ਸੀਗੇ, ਮੈਂ ਤੁਹਾਡਾ ਪਹਿਰਾਵਾ ਦੇਖ ਰਹੀ ਸੀ ਕਿ ਤਾਂ ਪਹਿਰਾਵਾ ਮੈਨੂੰ ਬਹੁਤ ਸੋਹਣਾ ਲੱਗਿਆ ਤੁਹਾਡਾ, ਪੂਰੀ ਪੰਜਾਬੀ ਮੁਟਿਆਰ ਲੱਗੇ ਹੋਏ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਨਾ ਤਾਂ ਬੱਚੇ ਹੋਰ ਹੀ ਪਹਿਰਾਵੇ 'ਚ ਦਿਖਦੇ।
ਬਹੁਤ ਹੀ ਮਤਲਬ ਤੁਸੀਂ ਸੁਣ ਕੇ ਦੇਖਿਓ, ਇੰਨਾ ਤੁਹਾਨੂੰ ਵਧੀਆ ਫੀਲ ਹੋਵੇਗਾ ਨਾ, ਬਹੁਤ ਜ਼ਿਆਦਾ ਵਧੀਆ ਮੈਨੂੰ ਫੀਲ ਹੁੰਦਾ, ਮੈਂ ਤੁਹਾਨੂੰ ਦੱਸ ਰਹੀ ਹਾਂ। ਅਤੇ ਗਾਈਜ਼ ਤੁਸੀਂ ਨਾ ਮਤਲਬ ਮੈਨੂੰ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਜਿਹੜੀ ਸੱਚ ਗੱਲ ਹੈ ਮੈਂ ਦੱਸ ਰਹੀ ਹੈਗੀ।
ਤੁਸੀਂ ਨਾ ਆਏ ਮਤਲਬ ਕਿ ਜਿਵੇਂ ਕਾਸੇ ਕੀ ਥਾਈ ਲਾ ਕੇ ਲੋਕ ਦੇ ਗੁੱਤੇ ਨਾਲ ਫਿਲਮ ਤੁਸੀਂ ਆਹੀ ਸੁਣਦੇ ਰਹਿੰਦੇ ਹੋਗੇ, ਹੈ ਨਾ? ਮਤਲਬ ਆਹ ਨਾ ਸੁਣਿਆ ਕਰੋ, ਫੋਨ 'ਚੋਂ ਬਾਹਰ ਨਿਕਲੋ, ਬਾਹਰ ਆਓ, ਪਿੱਪਲ ਥੱਲੇ ਬੈਠੋ, ਠੰਡੀ ਹਵਾ ਲਓ, ਬੋਲੀਆਂ ਗਾਓ, ਗੀਤ ਯਾਦ ਕਰੋ ਅਤੇ ਬਹੁਤ ਹੀ ਮਜ਼ਾ ਆਉਂਦਾ ਗਾ ਤ ਗੀਤ ਯਾਦ ਕਰਨ 'ਚ ਅਤੇ ਬੋਲੀਆਂ ਯਾਦ ਕਰਨ 'ਚ।
ਤਾਂ ਤੁਸੀਂ ਦਰਸ਼ਕੋ ਸੁਣਿਆ, ਇੱਕ ਛੋਟੀ ਜਿਹੀ, ਭਾਵੇਂ ਛੋਟੀ ਜਿਹੀ ਮੁਟਿਆਰ ਹੈ, ਪਰ ਇਹ ਜਿਹੜੀ ਜਿਹੜੀ ਗੱਲਾਂ ਉਹ ਕਾਫੀ ਡੂੰਘੀਆਂ ਤੇ ਇਸ ਵੱਲੋਂ ਜਿਹੜੀਆਂ ਨੇ ਬੋਲੀਆਂ ਵੀ ਸੁਣਾਈਆਂ ਗਈਆਂ ਨੇ। ਮਤਲਬ ਕਿ ਇਹਦੇ ਇਹਦੇ ਵੱਲੋਂ ਖੁਦ ਕਿਹਾ ਗਿਆ ਹੈ ਕਿ ਮੈਨੂੰ ਪੰਜ ਸੌ ਤੋਂ ਹਜ਼ਾਰ ਬੋਲੀਆਂ ਆਉਂਦੀਆਂ, ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਇਹ ਮੁਟਿਆਰ ਜਿਹੜੀ ਹੈ ਕਿੰਨੀ ਜ਼ਿਆਦਾ ਜੁੜੀ ਹੋਈ ਹੈ। ਤੇ ਇਸ ਵੱਲੋਂ ਲੋਕਾਂ ਨੂੰ ਵੀ ਸੇਧ ਦਿੱਤੀ ਗਈ ਹੈ ਕਿ ਅੱਜ ਦੇ ਜੋ ਪੱਛਮੀ ਸੱਭਿਆਚਾਰ ਜ਼ਰੂਰ ਪਹੁੰਚ ਚੁੱਕਿਆ, ਪਰ ਸਾਨੂੰ ਰਵਾਇਤੀ ਸੱਭਿਆਚਾਰ ਨੂੰ ਵੀ ਬਿਲਕੁਲ ਵੀ ਭੁੱਲਣਾ ਨਹੀਂ ਚਾਹੀਦਾ, ਉਸ ਦੇ ਨਾਲ ਵੀ ਸਾਨੂੰ ਜੁੜਨਾ ਚਾਹੀਦਾ, ਕਿਉਂਕਿ ਉਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹ ਕਿਉਂਕਿ ਜ- ਕਈ ਵਾਰ ਅਸੀਂ ਆਪਣੇ ਵੱਡਿਆਂ ਦੀ ਗੱਲਾਂ ਨੂੰ ਅਣਗੌਲਿਆ ਕਰ ਦਿੰਦੇ ਹਾਂ, ਪਰ ਅਸੀਂ ਛੋਟੀ ਮੁਟਿਆਰ ਦੀ ਤੁਸੀਂ ਗੱਲ ਨੂੰ ਜ਼ਰੂਰ ਸੁਣਿਆ। ਕਹਿੰਦੀ ਇਹ ਜਿਹੜੇ ਮਨ ਬੱਚੇ ਹੁੰਦੇ ਉਹ ਮਨ ਦੇ ਸੱਚੇ ਹੁੰਦੇ ਨੇ, ਤੇ ਸੱਚੇ ਬੱਚੇ ਵੱਲੋਂ ਆਪਣੀ ਜਿਹੜੀ ਹੈ ਜਜ਼ਬਾਤ ਅੱਜ ਦੇ ਮਾਹੌਲ ਨੂੰ ਦੇਖ ਕੇ ਜਿਹੜਾ ਉਹ ਸਾਂਝਾ ਕੀਤਾ ਗਿਆ। ਤਾਂ ਜੇ ਤੁਹਾਨੂੰ ਵੀ ਇਹ ਵੀਡੀਓ ਲਾਈਕ ਪਸੰਦ ਆਉਂਦੀ ਹੈ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਪੰਜਾਬੀ ਸੱਭਿਆਚਾਰ ਨਾਲ ਇਸੇ ਤਰ੍ਹਾਂ ਜੁੜੇ ਰਹੋ। ਤਾਂ ਕੈਮਰਾਮੈਨ ਪ੍ਰਦੀਪ ਦੇ ਨਾਲ ਪ੍ਰਿਆ, ਸ- ਪਿੰਡ ਸਮਾਉਂ।